ਬਠਿੰਡਾ ਪੁਲਿਸ ਵੱਲੋਂ ਨੌਜਵਾਨ ਪੀੜ੍ਹੀ ਨੂੰ ਨਸ਼ੇ ਤੋਂ ਦੂਰ ਕਰਨ ਦੇ ਲਈ ਅੱਜ 2 ਦਿਨਾਂ ਹਾਕੀ ਟੂਰਨਾਮੈਂਟ ਦਾ ਕੀਤਾ ਉਦਘਾਟਨ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਖਿਡਾਰੀਆਂ ਨੇ ਲਿਆ ਹਿੱਸਾ। ਸ਼ਨੀਵਾਰ ਨੂੰ 10 ਵਜੇ ਦੇ ਲਗਭਗ ਬਠਿੰਡਾ ਦੇ ਗੌਰਮੈਂਟ ਰਜਿੰਦਰਾ ਕਾਲਜ ਵਿਖੇ ਕਰਵਾਏ ਜਾ ਰਹੇ 2 ਦਿਨਾਂ ਹਾਕੀ ਟੂਰਨਾਮੈਂਟ ਦਾ ਅੱਜ ਉਦਘਾਟਨ ਕੀਤਾ ਗਿਆ, ਜਿਸ ਨੂੰ ਲੈ ਕੇ ਸੀਨੀਅਰ ਅਧਿਕਾਰੀ ਇਸ ਦੇ ਵਿੱਚ ਸ਼ਾਮਲ ਹੋਏ ਤੇ ਵੱਡੀ ਗਿਣਤੀ ਵਿੱਚ ਇਸ ਦੇ ਵਿੱਚ ਆਪਣਾ ਖਿਡਾਰੀ ਵੀ ਇਸ ਦੇ ਵਿੱਚ ਆਪਣਾ ਸ਼ਾਮਲ ਹੋਏ। ਦੱਸ ਦਈਏ ਕਿ ਬਠਿੰਡਾ ਪੁਲਿਸ ਵੱਲੋਂ ਪੰਜਾਬ ਸਰਕਾਰ ਦੇ ਆਦੇਸ਼ਾਂ ਦੇ ਅਨੁਸਾਰ ਨੌਜਵਾਨ ਪੀੜ੍ਹੀ ਨੂੰ ਨਸ਼ੇ ਤੋਂ ਦੂਰ ਕਰਨ ਦੇ ਲਈ ਇਸ ਤਰ੍ਹਾਂ ਦੇ ਟੂਰਨਾਮੈਂਟ, ਇਸ ਤੋਂ ਪਹਿਲਾਂ ਵੀ ਆਪਣਾ ਇਹਨਾਂ ਵੱਲੋਂ ਇੱਕ ਕ੍ਰਿਕਟ ਟੂਰਨਾਮੈਂਟ ਕਰਾਇਆ ਗਿਆ ਸੀ ਅਤੇ ਹੁਣ ਹਾਕੀ ਟੂਰਨਾਮੈਂਟ ਜੋ 14 ਤੇ 15 ਸਤੰਬਰ ਨੂੰ ਕਰਵਾਇਆ ਜਾ ਰਿਹਾ, ਜਿਸ ਦਾ ਅੱਜ ਉਦਘਾਟਨ ਕੀਤਾ ਗਿਆ।
ਢੇਲ ਬੋਲੋ, ਬੋਲੋ। ਨਹੀਂ, ਨਹੀਂ, ਅਸੀਂ ਦੱਸਾਂਗੇ ਬਾਅਦ, ਤੁਸੀਂ ਮੰਗੋ।
ਮੰਗੋ। ਤੁਸੀਂ ਬੋਲੋ। ਆਰਮੀ ਰੈਜੀਮੈਂਟ ਨੇ ਜਿਹੜਾ ਹੈਗਾ ਉਹ ਟਾਸ ਜਿੱਤਿਆ। ਹੈਲੋ, ਪਹਿਲਾ ਗੋਲ ਜਿਹੜਾ ਗਾ ਬੁੱਲੀ ਵੱਲੋਂ। ਉਹ ਆਪਣੀ ਜਗ੍ਹਾ ਲੈਂਦਾ ਹੈ ਤੇ ਸ਼ਬਦਾਂ ਤੋਂ ਵੀ ਉੱਪਰ ਫੁੱਲ ਜਿਹੜੇ ਨੇ ਉਹ। ਸਰਦਾਰ ਗੁਰਪ੍ਰੀਤ ਸਿੰਘ ਐਸਓ ਸਾਹਿਬ, ਉਹ ਵੀ ਸਾਡੇ ਦਰਮਿਆਨ ਪਹੁੰਚੇ ਨੇ, ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਤਹਿ ਦਿਲੋਂ ਜੀ ਆਇਆਂ ਆਖਦੇ ਹਾਂ। ਦੋਨੋਂ ਟੀਮਾਂ ਲਾਈਨ ਅਪ ਹੋਣਗੀਆਂ।
ਡਰੱਗ ਦੇ ਅਗੇਂਸਟ ਚਲਾਈ ਗਈ ਅਵੇਅਰਨੈਸ ਮੁਹਿੰਮ ਦੇ ਤਹਿਤ ਅੱਜ ਬਠਿੰਡਾ ਪੁਲਿਸ ਵੱਲੋਂ ਹਾਕੀ ਟੂਰਨਾਮੈਂਟ ਦਾ ਇਨੌਗਰੇਸ਼ਨ ਕੀਤਾ ਗਿਆ ਹੈ। ਇਹਦੇ ਵਿੱਚ ਟੋਟਲ ਅੱਠ ਟੀਮਾਂ ਪਾਰਟਿਸਿਪੇਟ ਕਰਨ ਰਹੀ ਹੈ। ਉਹਦੇ ਵਿੱਚ 6 ਬੌਇਜ਼ ਦੀ ਤੇ 2 ਗਰਲਸ ਦੀ ਟੀਮਾਂ ਹੈਗੀਆਂ ਨੇ। ਟੋਟਲ ਇਹਦੇ ਵਿੱਚ ਅੱਜ ਚਾਰ ਮੈਚ ਖਿਡਾਏ ਜਾਣਗੇ, ਚਾਰ ਮੈਚ ਕੱਲ੍ਹ ਖਿਡਾਏ ਜਾਣਗੇ। ਇਹਦੇ ਸੈਮੀਫਾਈਨਲ ਤੇ ਫਾਈਨਲ ਕੱਲ੍ਹ ਹੋਣਗੇ ਤੇ ਅੱਜ ਅਸੀਂ ਇਹਦਾ ਇਨੌਗਰੇਸ਼ਨ ਕਰਨ ਡਏ ਹਾਂ। ਇਹਦਾ ਮੇਨ ਪਰਪਸ ਡਰੱਗਸ ਦੇ ਅਗੇਂਸਟ ਅਵੇਅਰਨੈਸ ਜਨਰੇਟ ਕਰਨਾ ਤੇ ਯੂਥ ਦੀ ਮੈਂਟਲ ਤੇ ਫਿਜ਼ੀਕਲ ਹੈਲਥ ਨੂੰ ਡਿਵੈਲਪ ਕਰਨ ਦਾ ਹੈਗਾ।
ਤੇ ਪ੍ਰਾਈਜ਼ ਮਨੀ ਵੀ ਕੁਝ ਰੱਖੀ ਗਈ?
ਹਾਂਜੀ, ਇਹਦੇ ਵਿੱਚ ਅਸੀਂ 21,000 ਰੁਪਏ ਪ੍ਰਾਈਜ਼ ਮਨੀ ਰੱਖੀ ਹੈ ਜੀ।
ਇਹ ਇਕੱਲੇ ਪੁਲਿਸ ਦੀਆਂ ਟੀਮਾਂ ਵੀ ਹੋਣਗੀਆਂ ਕਿ ਜਾਂ ਬਾਹਰਲੀਆਂ ਵੀ ਹੋ ਸਕਦੀਆਂ?
ਇਹਦੇ ਵਿੱਚ ਪੂਰੇ ਬਠਿੰਡੇ ਜ਼ਿਲ੍ਹੇ ਦੇ ਜਿਹੜੇ ਵੀ ਹਾਕੀ ਦੇ ਪਲੇਅਰ ਨੇ, ਬੱਚੇ, ਯੂਥ, ਉਹ ਇਹਦੇ ਵਿੱਚ ਮੇਨ ਪਾਰਟਿਸਿਪੈਂਟ ਹੋਣਗੇ। ਵੱਖਰੇ ਵੱਖਰੇ ਪਿੰਡਾਂ ਤੋਂ ਆਏ ਹੋਏ ਪੂਰੇ ਬਠਿੰਡੇ ਜ਼ਿਲ੍ਹੇ ਦੇ ਜਿਹੜੇ ਹੈਗੇ ਪਲੇਅਰਸ, ਉਹ ਹੈਗੇ ਨੇ।
ਨੌਜਵਾਨ ਪੀੜ੍ਹੀ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਨੌਜਵਾਨ ਪੀੜ੍ਹੀ ਨੂੰ ਆਹੀ ਅਪੀਲ ਕਰਨਾ ਚਾਹੁੰਦੇ ਆ, ਆਪਣੇ ਹੈਲਥ ਦਾ ਧਿਆਨ ਰੱਖੋ, ਫਿਜ਼ੀਕਲ ਹੈਲਥ ਦਾ, ਮੈਂਟਲ ਹੈਲਥ ਦਾ ਧਿਆਨ ਰੱਖੋ, ਡਰੱਗਸ ਤੋਂ ਦੂਰ ਰਹੋ, ਆਪਣੇ ਆਪ ਨੂੰ ਵੀ ਡਰੱਗਸ ਦੇ ਜਿਹੜੇ ਨੈਗੇਟਿਵ ਇਫੈਕਟਸ ਨੇ ਉਹਦੇ ਬਾਰੇ ਅਵੇਅਰ ਕਰੋ ਤੇ ਆਪਣੇ ਸਾਥੀਆਂ ਨੂੰ ਵੀ ਇਹਦੇ ਬਾਰੇ ਅਵੇਅਰ ਕਰੋ ਤੇ ਪੁਲਿਸ ਦਾ ਸਾਥ ਦਿਓ।
ਕੀ ਕਹਿਣਾ ਚਾਹੁੰਦੇ ਹੋ, ਜੋ ਕਿ ਪੰਜਾਬ ਪੁਲਿਸ ਦੇ ਵੱਲੋਂ ਹਾਕੀ ਦਾ ਟੂਰਨਾਮੈਂਟ ਕਰਵਾਏ ਜਾ ਰਹੇ ਨੇ, ਉਹਨਾਂ ਵਿੱਚ ਤੁਸੀਂ ਭਾਗ ਲਿਆ?
ਹਾਂਜੀ, ਇਹ ਟੂਰਨਾਮੈਂਟ ਵਿੱਚ ਅਸੀਂ ਭਾਗ ਲਿਆ ਤੇ ਇਹ ਬਹੁਤ ਵਧੀਆ ਕੰਮ ਹੈ। ਨਸ਼ਿਆਂ ਤੋਂ ਲੋਕ ਪਲੇਅਰਾਂ ਨੂੰ ਦੂਰ ਰੱਖਣ ਵਾਸਤੇ, ਨੌਜਵਾਨ ਪੀੜ੍ਹੀ ਵਾਸਤੇ ਬਹੁਤ ਵਧੀਆ ਉਪਰਾਲਾ ਹੈ ਪੰਜਾਬ ਪੁਲਿਸ ਦਾ, ਬਠਿੰਡਾ ਪੁਲਿਸ ਦਾ। ਧੰਨਵਾਦ ਇਹਨਾਂ ਦਾ ਬਹੁਤ।
ਹਾਂਜੀ ਸਰ ਜੀ, ਕੀ ਕਹਿਣਾ ਚਾਹੁੰਦੇ ਹੋ, ਜੋ ਕਿ ਪੰਜਾਬ ਪੁਲਿਸ ਦੇ ਵੱਲੋਂ ਟੂਰਨਾਮੈਂਟ ਹਾਕੀ ਦਾ ਕਰਵਾਇਆ ਜਾ ਰਿਹਾ?
ਸਰ, ਮੈਂ ਇਹ ਕਹਿਣਾ ਚਾਹੁੰਦਾ ਕਿ ਬਹੁਤ ਵਧੀਆ ਉਪਰਾਲਾ ਆ ਪੰਜਾਬ ਪੁਲਿਸ ਦਾ, ਜਾਂ ਖੇਡਾਂ ਨੂੰ ਅੱਗੇ ਲਿਆਉਣ ਵਾਸਤੇ, ਨਸ਼ਿਆਂ ਤੋਂ ਦੂਰ ਰਹਿਣ ਵਾਸਤੇ ਇਦਾਂ ਦੇ ਉਪਰਾਲੇ ਕਰਦੇ ਰਹਿਣੇ ਚਾਹੀਦੇ। ਤੇ ਮੈਂ ਤਾਂ ਧੰਨਵਾਦ ਕਰਦਾ ਪੰਜਾਬ ਪੁਲਿਸ ਦਾ ਵੀ ਜਿਨ੍ਹਾਂ ਨੇ ਐਡਾ ਵਧੀਆ ਟੂਰਨਾਮੈਂਟ ਆਰਗੇਨਾਈਜ਼ ਕਰ ਰਹੇ ਨੇ, ਤੇ ਨਸ਼ਿਆਂ ਤੋਂ ਬਚਣ ਵਾਸਤੇ ਇਸ ਤੋਂ ਵੱਡਾ ਹੋਰ ਕੋਈ ਉਪਰਾਲਾ ਨਹੀਂ ਹੋ ਸਕਦਾ।
ਤੇ ਕਿਸ ਤਰ੍ਹਾਂ ਲੱਗ ਰਿਹਾ ਅੱਜ ਤੁਸੀਂ ਇੱਥੇ ਆਏ ਹੋ?
ਬਹੁਤ ਵਧੀਆ ਲੱਗ ਰਿਹਾ ਜੀ, ਐਸਟ੍ਰੋਟਰਫ ਦੇ ਉੱਤੇ ਟੂਰਨਾਮੈਂਟ ਹੋ ਰਿਹਾ ਵਾ ਤੇ ਬੜਾ ਵਧੀਆ ਲੱਗ ਰਿਹਾ ਵਾ। ਇਦਾਂ ਦੇ ਗਰਾਊਂਡ ਹੋਰ ਵੀ ਬਣਨੇ ਚਾਹੀਦੇ ਨੇ ਜਿੱਥੇ ਟੂਰਨਾਮੈਂਟ ਵਧੀਆ ਹੋ ਸਕਣ।